ਸਤਿ ਸ੍ਰੀ ਅਕਾਲ ਜੀ। ਲੈ ਕੇ ਆਏ ਹਾਂ ਅੱਜ ਦੀ ਨਵੀਂ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮੈਂ ਹਸਪਤਾਲ ਵਿੱਚ ਆਪਰੇਸ਼ਨ ਘਰ ਦੇ ਬਾਹਰ ਕੁਰਸੀ ਤੇ ਬੈਠਾ ਸੀ ਤੇ ਮੇਰੀ ਪਤਨੀ ਅੰਦਰ ਸੀ। ਇੱਕ ਪਿਆਰੀ ਜਿਹੀ ਬੱਚੀ ਨਰਸ ਨੇ ਲਿਆ ਕੇ ਮੇਰੀ ਝੋਲੀ ਵਿੱਚ ਪਾਉਂਦੇ ਹੋਏ ਕਿਹਾ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਪਾਪਾ ਬਣ ਗਏ। ਉਸ ਬੱਚੀ ਨੂੰ ਬਾਹਾਂ ਵਿੱਚ ਲੈ ਕੇ ਮੇਰਾ ਦਿਲ ਰੋ ਰਿਹਾ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਮੈਂ ਕਦੇ ਵੀ ਬਾਪ ਨਹੀਂ ਬਣ ਸਕਦਾ ਸੀ, ਤੇ ਫਿਰ ਇਹ ਬੱਚਾ ਕਿਸ ਦਾ ਸੀ? ਮੇਰਾ ਨਾਮ ਗਗਨ ਹੈ। ਮੈਂ ਆਪਣੇ ਘਰ ਵਿੱਚ ਨੌਕਰਾਂ ਦੀ ਤਰ੍ਹਾਂ ਰਹਿੰਦਾ ਹਾਂ। ਘਰ ਵਿੱਚ ਮੇਰੇ ਦੋ ਭੈਣ ਭਰਾ ਨੇ ਤੇ ਇੱਕ ਮੇਰੀ ਮਤਰੇਈ ਮਾਂ ਹੈ। ਮੈਂ ਇੱਕ ਪ੍ਰਾਈਵੇਟ ਨੌਕਰੀ ਕਰਦਾ ਹਾਂ, ਜਿਸ ਤੋਂ ਮੈਨੂੰ ਪੰਦਰਾਂ ਹਜ਼ਾਰ ਰੁਪਏ ਮਹੀਨਾ ਤਨਖਾਹ ਮਿਲਦੀ ਹੈ। ਉਸ ਪੰਦਰਾਂ ਹਜ਼ਾਰ ਵਿੱਚੋਂ ਹੀ ਮੈਂ ਘਰ ਦਾ ਪੂਰਾ ਰਾਸ਼ਨ ਲਿਆਉਂਦਾ ਹਾਂ। ਸਾਰੀ ਜ਼ਮੀਨ ਜਾਇਦਾਦ, ਘਰ-ਬਾਰ ਸਭ ਕੁਝ ਮੇਰੀ ਮਤਰੇਈ ਮਾਂ ਦੇ ਨਾਮ ਹੈ, ਜਿਸ ਵਿੱਚੋਂ ਉਹ ਮੈਨੂੰ ਫੁੱਟੀ ਕੌਡੀ ਵੀ ਨਹੀਂ ਦਿੰਦੀ। ਮੈਨੂੰ ਘਰ ਦੇ ਵਿੱਚੋਂ ਮੇਰਾ ਹਿੱਸਾ ਕਿਉਂ ਨਹੀਂ ਮਿਲਿਆ? ਜਦੋਂ ਮੈਨੂੰ ਇਸ ਵਜ੍ਹਾ ਦਾ ਪਤਾ ਲੱਗਿਆ ਤਾਂ ਮੇਰੀਆਂ ਅੱਖਾਂ ਅੱਡੀਆਂ ਰਹਿ ਗਈਆਂ। ਕਹਾਣੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਮੇਰੀ ਉਮਰ ਤਕਰੀਬਨ ਨੌਂ ਸਾਲ ਦੀ ਸੀ। ਮੇਰੀ ਮਾਂ ਬਹੁਤ ਬਿਮਾਰ ਰਹਿੰਦੀ ਸੀ। ਮਾਂ ਦੀ ਦੇਖਭਾਲ ਲਈ ਪਿਤਾ ਜੀ ਨੇ ਇੱਕ ਔਰਤ ਰੱਖੀ ਸੀ। ਉਹ ਔਰਤ ਮਾਂ ਦੀ ਬਹੁਤ ਸੇਵਾ ਕਰਦੀ ਸੀ। ਮਾਂ ਦੇ ਨਾਲੋਂ ਉਹ ਪਿਤਾ ਜੀ ਦਾ ਵੱਧ ਖਿਆਲ ਰੱਖਦੀ ਸੀ। ਪਿਤਾ ਜੀ ਦਾ ਟਿਫਨ ਤਿਆਰ ਕਰਨਾ, ਪਿਤਾ ਜੀ ਦੇ ਕੱਪੜੇ ਪ੍ਰੈਸ ਕਰਨੇ, ਪਿਤਾ ਜੀ ਨੂੰ ਦਫ਼ਤਰ ਤੋਂ ਆਏ ਨੂੰ ਚਾਹ ਪਾਣੀ ਦੇਣਾ, ਇਹ ਸਾਰੇ ਕੰਮ ਉਹ ਔਰਤ ਹੀ ਕਰਦੀ ਸੀ। ਇੱਥੋਂ ਤੱਕ ਕਿ ਉਹ ਰਾਤ ਨੂੰ ਪਿਤਾ ਜੀ ਦੇ ਪੈਰ ਵੀ ਦਬਾਉਂਦੀ ਸੀ ਤੇ ਫਿਰ ਜਦੋਂ ਪਿਤਾ ਜੀ ਸੌਂ ਜਾਂਦੇ ਤਾਂ ਆਪਣੇ ਕਮਰੇ ਵਿੱਚ ਚਲੀ ਜਾਂਦੀ ਸੀ। ਉਹ ਮੈਨੂੰ ਵੀ ਬਹੁਤ ਪਿਆਰ ਕਰਦੀ ਸੀ। ਮੈਨੂੰ ਕਦੇ ਨਹੀਂ ਲੱਗਿਆ ਸੀ ਕਿ ਉਹ ਮੇਰੇ ਨਾਲ ਇੱਦਾਂ ਕਰੇਗੀ। ਜਨਵਰੀ ਮਹੀਨੇ ਵਿੱਚ ਮੇਰਾ ਜਨਮ ਦਿਨ ਆਉਂਦਾ ਸੀ। ਪਿਤਾ ਜੀ ਨੇ ਮਾਂ ਨੂੰ ਕਿਹਾ ਕਿ ਜੇਕਰ ਤੇਰੀ ਤਬੀਅਤ ਥੋੜ੍ਹੀ ਠੀਕ ਹੈ ਤਾਂ ਆਪਾਂ ਗਗਨ ਦਾ ਜਨਮ ਦਿਨ ਮਨਾ ਲਈਏ। ਮਾਂ ਦੀ ਤਬੀਅਤ ਤਾਂ ਭਾਵੇਂ ਠੀਕ ਨਹੀਂ ਸੀ, ਪਰ ਉਸਨੇ ਮੇਰੀ ਖੁਸ਼ੀ ਲਈ ਪਿਤਾ ਜੀ ਨੂੰ ਹਾਂ ਕਰ ਦਿੱਤੀ। ਪਿਤਾ ਜੀ ਨੇ ਸ਼ਹਿਰ ਦਾ ਪੂਰਾ ਇਕੱਠ ਕੀਤਾ, ਕਿਉਂਕਿ ਮੇਰੇ ਪਿਤਾ ਜੀ ਮੰਨੇ ਪਰਮੰਨੇ ਬਿਜ਼ਨਸਮੈਨ ਸਨ। ਹਰ ਵੱਡੇ ਤੋਂ ਵੱਡਾ ਬਿਜ਼ਨਸਮੈਨ ਮੇਰੇ ਜਨਮ ਦਿਨ ਦੀ ਪਾਰਟੀ ਵਿੱਚ ਆਇਆ ਸੀ। ਮੈਂ ਬਹੁਤ ਖੁਸ਼ ਸੀ। ਮਾਂ ਵੀ ਕੁਰਸੀ 'ਤੇ ਬੈਠੀ ਮੇਰੇ ਵੱਲ ਦੇਖ ਰਹੀ ਸੀ। ਫਿਰ ਮਾਂ ਨੇ ਪਿਤਾ ਜੀ ਨੂੰ ਕਿਹਾ ਕਿ ਮੈਂ ਕੁਝ ਦੇਰ ਲਈ ਆਰਾਮ ਕਰਨਾ ਚਾਹੁੰਦੀ ਹਾਂ, ਤਾਂ ਪਿਤਾ ਜੀ ਮਾਂ ਨੂੰ ਉਹਨਾਂ ਦੇ ਕਮਰੇ ਵਿੱਚ ਛੱਡ ਆਏ। ਉਸ ਤੋਂ ਬਾਅਦ ਪਿਤਾ ਜੀ ਮਹਿਮਾਨਾਂ ਵਿੱਚ ਉਲਝ ਗਏ ਅਤੇ ਮੈਂ ਵੀ ਆਪਣੇ ਹਾਣ ਦੇ ਬੱਚਿਆਂ ਵਿੱਚ ਖੇਡਣ ਲੱਗ ਗਿਆ। ਮੈਨੂੰ ਤੋਹਫ਼ੇ ਵਿੱਚ ਬਹੁਤ ਕੁਝ ਮਿਲਿਆ ਸੀ। ਮੈਂ ਉਹ ਸਭ ਕੁਝ ਬੱਚਿਆਂ ਨੂੰ ਦਿਖਾਉਣ ਲੱਗ ਪਿਆ। ਅਚਾਨਕ ਮੈਨੂੰ ਮਾਂ ਦੇ ਚੀਕਣ ਦੀ ਆਵਾਜ਼ ਸੁਣੀ। ਮੈਂ ਦੌੜਦਾ ਹੋਇਆ ਮਾਂ ਦੇ ਕਮਰੇ ਵੱਲ ਗਿਆ, ਮਗਰੇ ਪਿਤਾ ਜੀ ਗਏ। ਮਾਂ ਫਰਸ਼ 'ਤੇ ਡਿੱਗੀ ਪਈ ਸੀ ਅਤੇ ਉਸਦੇ ਮੂੰਹ ਵਿੱਚੋਂ ਖੂਨ ਆ ਰਿਹਾ ਸੀ। ਪਿਤਾ ਜੀ ਨੇ ਜਲਦੀ-ਜਲਦੀ ਡਾਕਟਰ ਨੂੰ ਫੋਨ ਕੀਤਾ। ਡਾਕਟਰ ਨੇ ਆ ਕੇ ਮਾਂ ਨੂੰ ਦੇਖਿਆ ਅਤੇ ਕਿਹਾ ਕਿ ਇਹਨਾਂ ਦੀ ਮੇਰੇ ਆਉਣ ਤੋਂ ਦਸ ਮਿੰਟ ਪਹਿਲਾਂ ਮੌਤ ਹੋ ਚੁੱਕੀ ਹੈ। ਅਸੀਂ ਹੈਰਾਨ ਸੀ ਕਿ ਅਚਾਨਕ ਮਾਂ ਨੂੰ ਕੀ ਹੋ ਗਿਆ।
ਕੁਝ ਸਮਝ ਨਹੀਂ ਆਉਂਦੀ ਸੀ। ਮਾਂ ਦੀ ਮੌਤ ਮਗਰੋਂ ਹੁਣ ਸਾਡੇ ਘਰ ਕੰਮ ਕਰਨ ਵਾਲੀ ਆਂਟੀ ਸਾਰਾ ਦਿਨ ਮੇਰਾ ਤੇ ਪਿਤਾ ਜੀ ਦਾ ਖਿਆਲ ਰੱਖਦੀ। ਆਂਟੀ ਦਾ ਨਾਮ ਰਾਣੀ ਸੀ। ਜਦੋਂ ਵੀ ਪਿਤਾ ਜੀ ਉਸ ਨੂੰ ਕੋਈ ਵੀ ਕੰਮ ਕਹਿੰਦੇ ਤਾਂ ਉਹ ਪਿਤਾ ਜੀ ਨੂੰ ਆਖਦੀ ਕਿ ਤੁਸੀਂ ਮੈਨੂੰ ਮੇਰਾ ਨਾਮ ਲੈ ਕੇ ਬੁਲਾਇਆ ਕਰੋ। ਪਿਤਾ ਜੀ ਉਸ ਨੂੰ ਰਾਣੀ ਕਹਿ ਕੇ ਬੁਲਾਉਣ ਲੱਗ ਪਏ। ਉਹ ਹੁਣ ਪਹਿਲਾਂ ਨਾਲੋਂ ਵੀ ਵੱਧ ਪਿਤਾ ਜੀ ਦਾ ਖਿਆਲ ਰੱਖਦੀ ਤੇ ਮੇਰਾ ਵੀ ਬਹੁਤ ਮੋਹ ਪਿਆਰ ਕਰਦੀ। ਇੱਕ ਦਿਨ ਉਹ ਰਾਤ ਨੂੰ ਪਿਤਾ ਜੀ ਦੇ ਪੈਰ ਦਬਾ ਰਹੀ ਸੀ ਤੇ ਮੈਂ ਨਾਲ ਹੀ ਬੈੱਡ 'ਤੇ ਸੁੱਤਾ ਪਿਆ ਸੀ। ਪੈਰ ਦਬਦੀ ਦਬਦੀ ਉਹ ਪਿਤਾ ਜੀ ਨੂੰ ਕਹਿਣ ਲੱਗੀ ਕਿ ਸਾਹਿਬ ਜੀ, ਮੈਨੂੰ ਤੁਹਾਡੇ ਬੱਚੇ 'ਤੇ ਬਹੁਤ ਤਰਸ ਆਉਂਦਾ ਹੈ। ਪਿਤਾ ਜੀ ਕਹਿਣ ਲੱਗੇ ਕਿ ਹੁਣ ਕੀ ਕੀਤਾ ਜਾ ਸਕਦਾ ਹੈ, ਜੋ ਰੱਬ ਨੂੰ ਮਨਜ਼ੂਰ ਸੀ ਉਹ ਉਸਨੇ ਕਰ ਦਿੱਤਾ। ਪਰ ਉਹ ਕਹਿਣ ਲੱਗੀ ਕਿ ਹੋਣ ਨੂੰ ਤਾਂ ਬਹੁਤ ਕੁਝ ਹੋ ਸਕਦਾ ਹੈ, ਜੇਕਰ ਤੁਸੀਂ ਕਹੋ ਤਾਂ। ਪਿਤਾ ਜੀ ਹੈਰਾਨ ਹੋ ਕੇ ਪੁੱਛਣ ਲੱਗੇ, ਕੀ ਮਤਲਬ? ਉਹ ਕਹਿਣ ਲੱਗੀ ਕਿ ਛੋਟਾ ਮੂੰਹ ਵੱਡੀ ਗੱਲ ਸਾਹਿਬ ਜੀ, ਜੇਕਰ ਤੁਸੀਂ ਆਗਿਆ ਦੇਵੋ ਤਾਂ ਮੈਂ ਤੁਹਾਡੇ ਬੱਚੇ ਨੂੰ ਸੱਚਮੁੱਚ ਦੀ ਮਾਂ ਬਣ ਕੇ ਪਾਲਣਾ ਚਾਹੁੰਦੀ ਹਾਂ। ਪਿਤਾ ਜੀ ਕਹਿਣ ਲੱਗੇ ਕਿ ਮੇਰੀ ਪਤਨੀ ਗੁਜ਼ਰੀ ਨੂੰ ਥੋੜ੍ਹਾ ਵਕਤ ਹੋਇਆ ਹੈ, ਲੋਕੀ ਕੀ ਕਹਿਣਗੇ? ਰਾਣੀ ਆਂਟੀ ਕਹਿਣ ਲੱਗੀ ਕਿ ਤੁਹਾਨੂੰ ਲੋਕਾਂ ਦੀ ਫਿਕਰ ਹੈ ਜਾਂ ਆਪਣੇ ਬੱਚੇ ਦੀ? ਪਿਤਾ ਜੀ ਨੇ ਕਿਹਾ, ਗੱਲ ਤਾਂ ਤੇਰੀ ਠੀਕ ਹੈ, ਮੈਂ ਇਸ ਬਾਰੇ ਸੋਚ ਕੇ ਦੱਸਾਂਗਾ। ਪਿਤਾ ਜੀ ਨੇ ਇਹ ਗੱਲ ਆਪਣੇ ਦੋਸਤ ਕੋਲ ਕੀਤੀ ਤਾਂ ਉਸਨੇ ਵੀ ਕਿਹਾ ਕਿ ਵੇਖ ਯਾਰ, ਜ਼ਿੰਦਗੀ ਬਹੁਤ ਵੱਡੀ ਹੈ, ਤੇਰਾ ਬੇਟਾ ਵੀ ਛੋਟਾ ਹੈ ਅਤੇ ਬੱਚੇ ਅਤੇ ਘਰ ਨੂੰ ਸੰਭਾਲਣ ਲਈ ਘਰ ਵਿੱਚ ਔਰਤ ਦਾ ਹੋਣਾ ਜ਼ਰੂਰੀ ਹੁੰਦਾ ਹੈ। ਮੇਰੇ ਖਿਆਲ ਨਾਲ ਤੈਨੂੰ ਇਹ ਵਿਆਹ ਕਰ ਲੈਣਾ ਚਾਹੀਦਾ ਹੈ। ਪਾਪਾ ਨੇ ਆਪਣੇ ਦੋਸਤ ਦੀ ਗੱਲ ਮੰਨੀ ਅਤੇ ਅਗਲੇ ਦਿਨ ਹੀ ਇੱਕ ਮੰਦਰ ਵਿੱਚ ਜਾ ਕੇ ਉਹਨਾਂ ਨੇ ਰਾਣੀ ਆਂਟੀ ਨਾਲ ਵਿਆਹ ਕਰਵਾ ਲਿਆ। ਰਾਣੀ ਆਂਟੀ ਮੈਨੂੰ ਆਪਣੇ ਹੱਥੀਂ ਖਾਣਾ ਖਵਾਉਂਦੀ। ਪਿਤਾ ਜੀ ਦੇਖ ਕੇ ਬਹੁਤ ਖੁਸ਼ ਹੁੰਦੇ। ਉਹ ਹੁਣ ਪਿਤਾ ਜੀ ਨਾਲ ਦਫ਼ਤਰ ਵੀ ਜਾਂਦੀ ਸੀ। ਪਿਤਾ ਜੀ ਦੇ ਸਾਰੇ ਕਾਰੋਬਾਰ ਵਿੱਚ ਉਹ ਪਿਤਾ ਜੀ ਦੇ ਨਾਲ ਹੱਥ ਵਟਾਉਂਦੀ ਸੀ। ਪਿਤਾ ਜੀ ਵੀ ਹੁਣ ਥੋੜ੍ਹਾ ਆਰਾਮ ਕਰ ਲੈਂਦੇ ਸੀ, ਕਿਉਂਕਿ ਹੁਣ ਪਿਤਾ ਜੀ ਦੇ ਮੋਢਿਆਂ ਤੋਂ ਬੋਝ ਘੱਟ ਗਿਆ ਸੀ। ਪਿਤਾ ਜੀ ਰਾਣੀ ਆਂਟੀ ਦੇ ਹੁੰਦਿਆਂ ਬੇਫਿਕਰ ਹੋ ਗਏ ਸੀ। ਪਰ ਇੱਕ ਰਾਤ ਜੋ ਹੋਇਆ, ਉਹ ਰਾਤ ਮੈਨੂੰ ਕਦੇ ਵੀ ਨਹੀਂ ਭੁੱਲਦੀ। ਰਾਤ ਦੇ ਬਾਰਾਂ ਕੁ ਵਜੇ ਦਾ ਟਾਈਮ ਸੀ ਕਿ ਰਾਣੀ ਆਂਟੀ ਉੱਚੀ ਉੱਚੀ ਚੀਕਾਂ ਮਾਰਨ ਲੱਗੀ। ਮੈਂ ਦੌੜਦਾ ਹੋਇਆ ਰਾਣੀ ਆਂਟੀ ਦੇ ਕਮਰੇ ਵੱਲ ਗਿਆ। ਰਾਣੀ ਆਂਟੀ ਪਿਤਾ ਜੀ ਦਾ ਸਿਰ ਬੁੱਕਲ ਵਿੱਚ ਰੱਖ ਕੇ ਰੋ ਰਹੀ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਕੀ ਗੱਲ ਹੈ। ਮੈਂ ਆਂਟੀ ਤੋਂ ਪੁੱਛਿਆ ਕਿ ਪਿਤਾ ਜੀ ਇੱਦਾਂ ਕਿਉਂ ਪਏ ਨੇ? ਰਾਣੀ ਆਂਟੀ ਕਹਿਣ ਲੱਗੀ, ਬੇਟਾ, ਤੁਹਾਡੇ ਪਿਤਾ ਜੀ ਨੂੰ ਹਾਰਟ ਅਟੈਕ ਆ ਗਿਆ ਹੈ। ਅਸੀਂ ਫਿਰ ਗੱਡੀ ਵਿੱਚ ਪਾ ਕੇ ਪਿਤਾ ਜੀ ਨੂੰ ਹੋਸਪਿਟਲ ਲੈ ਕੇ ਗਏ, ਪਰ ਡਾਕਟਰਾਂ ਨੇ ਦੇਖਦੇ ਸਾਰ ਹੀ ਮ੍ਰਿਤਕ ਕਰਾਰ ਦੇ ਦਿੱਤਾ। ਅਸੀਂ ਰੋਂਦੇ ਕੁਰਲਾਉਂਦੇ ਘਰ ਆਏ। ਪਿਤਾ ਜੀ ਦੀ ਮੌਤ ਤੋਂ ਬਾਅਦ ਹੁਣ ਰਾਣੀ ਆਂਟੀ ਦਾ ਵਿਵਹਾਰ ਬਹੁਤ ਬਦਲ ਗਿਆ ਸੀ। ਹੁਣ ਰਾਣੀ ਆਂਟੀ ਨੇ ਘਰ ਵਿੱਚ ਦੋ ਬੱਚੇ ਵੀ ਲੈ ਆਂਦੇ ਸੀ, ਜਿਨ੍ਹਾਂ ਨੂੰ ਉਹ ਆਪਣੇ ਰਿਸ਼ਤੇਦਾਰ ਦੱਸਦੀ ਸੀ।
ਮੇਰੇ ਸਾਹਮਣੇ ਉਹ ਦੋਨੋਂ ਬੱਚੇ ਰੀਨਾ ਰਾਣੀ ਨੂੰ ਆਂਟੀ ਹੀ ਬੋਲਦੇ। ਇੱਕ ਰਾਤ ਮੈਂ ਇੱਕ ਅਣਜਾਣ ਆਦਮੀ ਨੂੰ ਆਪਣੇ ਘਰ ਦੀ ਕੰਧ ਟੱਪ ਕੇ ਅੰਦਰ ਆਉਂਦੇ ਹੋਏ ਦੇਖਿਆ। ਉਹ ਸਿੱਧਾ ਆਂਟੀ ਦੇ ਕਮਰੇ ਵੱਲ ਜਾ ਰਿਹਾ ਸੀ। ਮੈਂ ਉਸ ਦਾ ਪਿੱਛਾ ਕੀਤਾ ਤੇ ਰਾਣੀ ਆਂਟੀ ਤੇ ਉਸ ਆਦਮੀ ਦੀਆਂ ਗੱਲਾਂ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਅਸਲ ਦੇ ਵਿੱਚ ਉਹ ਆਂਟੀ ਦਾ ਪਤੀ ਸੀ ਤੇ ਉਹ ਦੋ ਬੱਚੇ ਜਿਨ੍ਹਾਂ ਨੂੰ ਰਾਣੀ ਆਂਟੀ ਆਪਣੇ ਰਿਸ਼ਤੇਦਾਰ ਦੱਸਦੀ ਸੀ, ਉਹ ਆਂਟੀ ਦੇ ਹੀ ਬੱਚੇ ਸੀ ਤੇ ਮਾਂ ਦੀ ਮੌਤ ਮੌਤ ਨਹੀਂ, ਕਤਲ ਸੀ। ਪਿਤਾ ਜੀ ਨੂੰ ਵੀ ਹਾਰਟ ਅਟੈਕ ਨਹੀਂ ਹੋਇਆ ਸੀ, ਉਹਨਾਂ ਦੇ ਖਾਣੇ ਵਿੱਚ ਕੋਈ ਜ਼ਹਿਰੀਲੀ ਦਵਾਈ ਪਾਈ ਗਈ ਸੀ। ਇਹ ਸਭ ਰਾਣੀ ਆਂਟੀ ਨੇ ਆਪਣੇ ਪਤੀ ਨਾਲ ਮਿਲ ਕੇ ਕੀਤਾ ਸੀ। ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ। ਗੁੱਸਾ ਤਾਂ ਮੈਨੂੰ ਬਹੁਤ ਆਇਆ, ਪਰ ਮੇਰੇ ਕੋਲ ਉਸ ਵਕਤ ਕੋਈ ਪੱਕਾ ਸਬੂਤ ਨਹੀਂ ਸੀ। ਹੁਣ ਮੇਰੀ ਉਮਰ ਚੌਵੀ ਸਾਲ ਹੋ ਗਈ ਸੀ। ਇੱਕ ਪ੍ਰਾਈਵੇਟ ਨੌਕਰੀ ਕਰਦਾ ਸੀ, ਜਿਸ ਤੋਂ ਮੈਨੂੰ ਪੰਦਰਾਂ ਹਜ਼ਾਰ ਤਨਖਾਹ ਮਿਲਦੀ ਸੀ। ਇਹ ਤਨਖਾਹ 'ਚੋਂ ਮੈਂ ਘਰ ਦਾ ਰਾਸ਼ਨ ਲਿਆਉਂਦਾ ਸੀ। ਮੇਰੀ ਮਤਰੇਈ ਮਾਂ ਮੈਨੂੰ ਪਿਤਾ ਦੇ ਕਾਰੋਬਾਰ ਵਿੱਚੋਂ ਕੁਝ ਨਹੀਂ ਦਿੰਦੀ ਸੀ। ਜੇਕਰ ਮੈਂ ਆਪਣੀ ਤਨਖਾਹ ਵਿੱਚੋਂ ਰਾਸ਼ਨ ਨਾ ਲਿਆਉਂਦਾ ਤਾਂ ਮੇਰਾ ਰੋਟੀ ਪਾਣੀ ਬੰਦ ਕਰ ਦਿੱਤਾ ਜਾਂਦਾ ਸੀ। ਘਰ ਦੇ ਸਾਰੇ ਕੰਮ ਵੀ ਮੇਰੇ ਤੋਂ ਹੀ ਕਰਾਏ ਜਾਂਦੇ ਸੀ। ਮੇਰੇ ਗੁਆਂਢ ਵਿੱਚ ਇੱਕ ਵੱਡੀ ਉਮਰ ਦੀ ਔਰਤ ਰਹਿੰਦੀ ਸੀ। ਉਹ ਮੇਰੀ ਬਚਪਨ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਹਿਸਟਰੀ ਜਾਣਦੀ ਸੀ। ਉਸਨੇ ਮੈਨੂੰ ਕਿਹਾ ਕਿ ਜੇਕਰ ਮੈਂ ਤੈਨੂੰ ਆਪਣੀ ਭਤੀਜੀ ਦਾ ਰਿਸ਼ਤਾ ਕਰਾ ਦੇਵਾਂ। ਪਹਿਲਾਂ ਤਾਂ ਮੈਂ ਨਾਂਹ ਕਰ ਦਿੱਤੀ, ਪਰ ਫਿਰ ਉਹ ਬਜ਼ੁਰਗ ਔਰਤ ਜ਼ੋਰ ਪਾਉਣ ਲੱਗੀ ਕਿ ਪੁੱਤ, ਸਾਰੀ ਉਮਰ ਇੰਜ ਕਿਵੇਂ ਲੰਘਾਵੇਂਗਾ? ਫਿਰ ਮੈਂ ਹਾਂ ਕਰ ਦਿੱਤੀ। ਹਫ਼ਤੇ ਦੇ ਵਿੱਚ ਹੀ ਮੇਰਾ ਬਜ਼ੁਰਗ ਔਰਤ ਦੀ ਭਤੀਜੀ ਨਾਲ ਵਿਆਹ ਹੋ ਗਿਆ। ਮੈਂ ਬਹੁਤ ਖੁਸ਼ ਸੀ। ਮੇਰੀ ਪਤਨੀ ਬਹੁਤ ਚੰਗੀ ਸੀ। ਉਹ ਘਰ ਦੇ ਸਾਰੇ ਕੰਮ ਕਰਦੀ ਸੀ ਤੇ ਮੇਰਾ ਵੀ ਬਹੁਤ ਖਿਆਲ ਰੱਖਦੀ ਸੀ। ਜੇਕਰ ਮੇਰੀ ਮਤਰੇਈ ਮਾਂ ਮੈਨੂੰ ਕੁਝ ਵੀ ਪੁੱਠਾ ਸਿੱਧਾ ਬੋਲਦੀ ਤਾਂ ਉਹ ਸਹਿਣ ਨਹੀਂ ਕਰਦੀ ਸੀ, ਉਹਨੂੰ ਪਲਟ ਕੇ ਜਵਾਬ ਦੇ ਦਿੰਦੀ ਸੀ। ਇੱਕ ਦਿਨ ਮੇਰੀ ਪਤਨੀ ਨੇ ਮੈਨੂੰ ਖੁਸ਼ਖਬਰੀ ਦਿੱਤੀ ਕਿ ਉਹ ਮਾਂ ਬਣਨ ਵਾਲੀ ਹੈ। ਅਸੀਂ ਦੋਨੇ ਬਹੁਤ ਖੁਸ਼ ਸੀ। ਮੈਂ ਵੀ ਆਪਣੀ ਪਤਨੀ ਦਾ ਹੁਣ ਬਹੁਤ ਖਿਆਲ ਰੱਖਦਾ ਸੀ। ਮੈਂ ਉਸ ਨੂੰ ਕੋਈ ਵੀ ਕੰਮ ਨਹੀਂ ਕਹਿੰਦਾ ਸੀ, ਸਾਰੇ ਕੰਮ ਮੈਂ ਆਪ ਹੀ ਕਰ ਲੈਂਦਾ ਸੀ। ਮੇਰੀ ਪਤਨੀ ਨੂੰ ਸੱਤਵਾਂ ਮਹੀਨਾ ਲੱਗਿਆ ਸੀ। ਹੁਣ ਮੈਂ ਕੰਮ ਤੋਂ ਵੀ ਛੁੱਟੀਆਂ ਲੈ ਲਈਆਂ ਸੀ ਤੇ ਮੈਂ ਹਰ ਪਲ ਆਪਣੀ ਪਤਨੀ ਦੇ ਨਾਲ ਹੀ ਰਹਿੰਦਾ ਸੀ। ਇੱਕ ਦਿਨ ਮੇਰੀ ਮਤਰੇਈ ਮਾਂ ਨੇ ਮੈਨੂੰ ਕਮਰੇ ਵਿੱਚ ਬੁਲਾ ਕੇ ਅਜਿਹੀ ਗੱਲ ਕਹੀ ਕਿ ਸੁਣ ਕੇ ਮੈਨੂੰ ਯਕੀਨ ਨਹੀਂ ਆ ਰਿਹਾ ਸੀ। ਫਿਰ ਉਹ ਮੈਨੂੰ ਕਹਿਣ ਲੱਗੀ ਕਿ ਜੇਕਰ ਤੈਨੂੰ ਯਕੀਨ ਨਹੀਂ ਤਾਂ ਚੱਲ ਡਾਕਟਰ ਕੋਲ, ਸਾਰਾ ਸੱਚ ਤੇਰੇ ਸਾਹਮਣੇ ਆ ਜਾਵੇਗਾ। ਆਪਣੀ ਮਤਰੇਈ ਮਾਂ ਨਾਲ ਡਾਕਟਰ ਕੋਲ ਚਲਾ ਗਿਆ ਤੇ ਡਾਕਟਰ ਨੇ ਵੀ ਉਹੀ ਰਿਪੋਰਟ ਦਿੱਤੀ ਜੋ ਮੇਰੀ ਮਤਰੇਈ ਮਾਂ ਕਹਿ ਰਹੀ ਸੀ। ਹੁਣ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਮਤਰੇਈ ਮਾਂ ਤੇ ਡਾਕਟਰ ਇਹੋ ਕਹਿ ਰਹੇ ਸੀ ਕਿ ਤੂੰ ਕਦੇ ਵੀ ਬਾਪ ਨਹੀਂ ਬਣ ਸਕਦਾ। ਮੇਰੀ ਪਤਨੀ ਨੂੰ ਸੱਤਵਾਂ ਮਹੀਨਾ ਲੱਗਿਆ ਸੀ। ਮੈਂ ਇਹ ਸੋਚ-ਸੋਚ ਕੇ ਹੈਰਾਨ ਸੀ ਕਿ ਫਿਰ ਮੇਰੀ ਪਤਨੀ ਮਾਂ ਕਿਵੇਂ ਬਣ ਗਈ? ਫਿਰ ਮੇਰੀ ਮਤਰੇਈ ਮਾਂ ਕਹਿਣ ਲੱਗੀ ਕਿ ਤੇਰੀ ਪਤਨੀ ਦੇ ਕਿਸੇ ਨਾਲ ਨਜਾਇਜ਼ ਸੰਬੰਧ ਹਨ। ਮੈਂ ਬਹੁਤ ਪਰੇਸ਼ਾਨ ਸੀ। ਮੈਂ ਕਦੇ ਵੀ ਆਪਣੀ ਪਤਨੀ ਬਾਰੇ ਇੱਦਾਂ ਨਹੀਂ ਸੋਚ ਸਕਦਾ ਸੀ।
ਮੇਰੀ ਪਤਨੀ ਦੇ ਨੌਂ ਮਹੀਨੇ ਪੂਰੇ ਹੋ ਗਏ ਤੇ ਮੇਰੀ ਪਤਨੀ ਨੇ ਇੱਕ ਖੂਬਸੂਰਤ ਬੱਚੀ ਨੂੰ ਜਨਮ ਦਿੱਤਾ। ਜਦੋਂ ਨਰਸ ਨੇ ਮੇਰੀ ਝੋਲੀ ਦੇ ਵਿੱਚ ਬੱਚੀ ਨੂੰ ਪਾ ਕੇ ਵਧਾਈਆਂ ਦਿੱਤੀਆਂ ਤਾਂ ਮੇਰਾ ਦਿਲ ਰੋ ਰਿਹਾ ਸੀ, ਕਿਉਂਕਿ ਮੈਨੂੰ ਪਤਾ ਸੀ ਮੈਂ ਕਦੇ ਬਾਪ ਨਹੀਂ ਬਣ ਸਕਦਾ। ਮੈਂ ਆਪਣੀ ਪਤਨੀ ਤੇ ਬੱਚੀ ਨੂੰ ਘਰ ਲੈ ਆਇਆ, ਪਰ ਜਦੋਂ ਮੈਂ ਬੱਚੀ ਵੱਲ ਦੇਖਦਾ ਤਾਂ ਮੈਨੂੰ ਆਪਣੀ ਪਤਨੀ 'ਤੇ ਗੁੱਸਾ ਆਉਣ ਲੱਗਦਾ। ਇੱਕ ਦਿਨ ਮੈਂ ਉਸੇ ਡਾਕਟਰ ਨੂੰ ਆਪਣੇ ਘਰ ਆਉਂਦੇ ਹੋਏ ਦੇਖਿਆ, ਜਿਸ ਨੇ ਮੇਰੀ ਰਿਪੋਰਟ ਦਿੱਤੀ ਸੀ। ਮਾਂ ਉਸ ਡਾਕਟਰ ਨੂੰ ਘਰ ਦੇ ਪਿਛਲੇ ਪਾਸੇ ਲੈ ਗਈ ਸੀ। ਮਤਰੇਈ ਮਾਂ ਨੇ ਪੈਸਿਆਂ ਦੀ ਇੱਕ ਗੁੱਟੀ ਡਾਕਟਰ ਦੇ ਹੱਥ 'ਤੇ ਰੱਖਦੇ ਹੋਏ ਕਿਹਾ ਕਿ ਇਹ ਰਾਜ਼ ਰਾਜ਼ ਹੀ ਰਹੇ। ਗਗਨ ਨੂੰ ਕਦੇ ਵੀ ਇਹ ਪਤਾ ਨਹੀਂ ਲੱਗਣਾ ਚਾਹੀਦਾ ਕਿ ਇਹ ਰਿਪੋਰਟ ਨਕਲੀ ਹੈ। ਮੈਂ ਹੁਣ ਸਭ ਸਮਝ ਗਿਆ ਸੀ ਕਿ ਇਹ ਸਭ ਮੇਰੀ ਮਾਂ ਨੇ ਤਾਂ ਕਰਕੇ ਕੀਤਾ ਸੀ ਕਿ ਮੈਂ ਆਪਣੀ ਪਤਨੀ ਨੂੰ ਘਰੋਂ ਕੱਢ ਦੇਵਾਂ। ਮੈਂ ਉਸੇ ਵਕਤ ਕਮਰੇ ਵਿੱਚ ਆਇਆ ਤੇ ਆਪਣੀ ਬੱਚੀ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਇਹ ਦੇਖ ਕੇ ਮੇਰੀ ਪਤਨੀ ਵੀ ਬਹੁਤ ਖੁਸ਼ ਹੋਈ। ਮੈਂ ਆਪਣੀ ਪਤਨੀ ਨੂੰ ਸਾਰੀ ਕਹਾਣੀ ਦੱਸੀ ਕਿ ਅਸਲ ਵਿੱਚ ਮਤਰੇਈ ਮਾਂ ਨੇ ਆਪਣੇ ਵਿੱਚ ਫਿੱਕ ਪਵਾ ਦੇਣਾ ਸੀ। ਮੈਂ ਉਸ ਨੂੰ ਮਾਂ ਤੇ ਪਿਤਾ ਜੀ ਦੀ ਕਤਲ ਵਾਲੀ ਵੀ ਸਾਰੀ ਗੱਲ ਦੱਸੀ। ਮੇਰੀ ਪਤਨੀ ਨੇ ਮੇਰੀ ਬਾਂਹ ਫੜੀ ਤੇ ਉਹ ਮੈਨੂੰ ਥਾਣੇ ਲੈ ਗਈ। ਮੈਂ ਮੌਕੇ ਦਾ ਗਵਾਹ ਸੀ, ਕਿਉਂਕਿ ਮੈਂ ਆਪਣੇ ਅੱਖੀਂ ਸਭ ਕੁਝ ਦੇਖਿਆ ਸੀ। ਇਸ ਲਈ ਮੇਰੀ ਗਵਾਹੀ 'ਤੇ ਪੁਲਿਸ ਵਾਲਿਆਂ ਨੇ ਰਾਣੀ ਆਂਟੀ ਤੇ ਉਸਦੇ ਪਤੀ ਨੂੰ ਗ੍ਰਿਫਤਾਰ ਕਰ ਲਿਆ। ਮੇਰੀ ਮਾਂ ਤੇ ਪਿਤਾ ਜੀ ਦੇ ਕਤਲ ਕੇਸ ਵਿੱਚ ਉਹਨਾਂ ਨੂੰ ਉਮਰ ਕੈਦ ਹੋ ਗਈ। ਸਾਰੀ ਜਾਇਦਾਦ ਦਾ ਵਾਰਸ ਹੁਣ ਮੈਂ ਬਣ ਗਿਆ ਸੀ, ਕਿਉਂਕਿ ਮੇਰੇ ਪਿਤਾ ਜੀ ਦਾ ਵਾਰਸ ਹੁਣ ਮੈਂ ਹੀ ਸੀ। ਫਿਰ ਵੀ ਮੈਂ ਰਾਣੀ ਆਂਟੀ ਦੇ ਬੱਚਿਆਂ ਨੂੰ ਧੱਕਾ ਨਹੀਂ ਦਿੱਤਾ। ਅੱਧਾ ਹਿੱਸਾ ਮੈਂ ਉਹਨਾਂ ਦੇ ਨਾਮ ਕਰਵਾ ਦਿੱਤਾ। ਇਹ ਕਹਾਣੀ ਦਾ ਸਿੱਟਾ ਇਹ ਨਿਕਲਦਾ ਹੈ ਕਿ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਕੋਈ ਵੀ ਇਨਸਾਨ ਕਿੰਨਾ ਵੀ ਸ਼ੈਤਾਨ ਕਿਉਂ ਨਾ ਹੋਵੇ, ਪਰ ਆਖਰ ਨੂੰ ਜਿੱਤ ਸੱਚਾਈ ਦੀ ਹੀ ਹੁੰਦੀ ਹੈ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।